ਜਿਹੜਾ ਏਅਰ ਇੰਡੀਆ ਦਾ, ਜਿਹੜਾ ਅਹਿਮਦਾਬਾਦ ਤੋਂ ਲੰਡਨ ਏਅਰ ਇੰਡੀਆ ਦਾ ਜਹਾਜ਼ ਜਾਣਾ ਸੀ, ਜਿਹੜਾ ਕ੍ਰੈਸ਼ ਹੋਇਆ, ਜਿਹਦੇ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਵਿਜੇ ਰੂਪਾਨੀ ਜੀ, ਸਾਬਕਾ ਮੁੱਖ ਮੰਤਰੀ ਗੁਜਰਾਤ ਤੇ ਸਾਡੇ ਪੰਜਾਬ ਦੇ ਪ੍ਰਭਾਰੀ ਵੀ ਸਨ, ਬੜੇ ਡਾਊਨ ਟੂ ਅਰਥ, ਹਰ ਵਰਕਰ ਦੀ, ਹਰ ਕਾਰਜਕਰਤਾ ਦੀ ਉਹ ਦੁੱਖ ਸੁੱਖ ਦੇ ਭਾਈਵਾਲ ਸਨ। ਬੜੇ ਨਜ਼ਦੀਕ ਹੋ ਕੇ ਉਹਨਾਂ ਨਾਲ ਸਾਨੂੰ ਮਿਲਣ ਦਾ, ਉਹਨਾਂ ਨਾਲ ਬਹਿਣ ਦਾ, ਉਹਨਾਂ ਦੇ ਵਿਚਾਰਾਂ ਦਾ ਸਾਨੂੰ ਜਿਹੜਾ ਸੁਣਨ ਦਾ ਮੌਕਾ ਮਿਲਿਆ। ਜੋ ਭਾਜਪਾ ਦੀ 27 ਦੀਆਂ ਚੋਣਾਂ ਇਸ ਸੰਬੰਧ ਜੋ ਤਿਆਰੀ ਕਰ ਰਹੇ ਸਨ, ਇਹ ਸਾਨੂੰ ਕਾਰਜਕਰਤਾ ਨੂੰ, ਸਾਨੂੰ ਵਰਕਰਾਂ ਨੂੰ ਪਤਾ, ਜੋ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਸਨ। ਇਹੋ ਜਿਹਾ ਜਿਹੜਾ ਬਾਕੀ ਵੀ ਜਿਹੜੇ ਉਹਦੇ 'ਚ ਇਸ ਦੁਰਘਟਨਾ 'ਚ ਜਿਹੜੇ 250 ਦੇ ਕਰੀਬ, 250 ਤੋਂ ਵੀ ਵੱਧ ਜਿਹੜੇ ਲੋਕ ਇਹਦੇ 'ਚ ਐਕਸੀਡੈਂਟ 'ਚ ਪੂਰੇ ਹੋਏ ਨੇ। ਮੈਂ ਤੇ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਉਹਨਾਂ ਦੀਆਂ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਭੈਣ ਭਰਾ ਸਰਾਈਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਿੰਨਾ ਕੁ ਦੁੱਖ ਹੋਇਆ ਤੁਹਾਨੂੰ ਨਿੱਜੀ ਤੌਰ ਤੇ, ਕਿਉਂਕਿ ਕਾਫੀ ਕਰੀਬੀ ਸੀ ਤੁਹਾਡੇ, ਅਕਸਰ ਹੀ ਗੱਲਬਾਤ ਵੀ ਹੁੰਦੀ?
ਇਹਦੇ 'ਚ ਇਕੱਲਾ ਹਿੰਦੁਸਤਾਨ ਨਹੀਂ, ਸਭ ਤੋਂ ਵੱਧ ਨੁਕਸਾਨ ਵੀ ਪੰਜਾਬ ਭਾਜਪਾ ਨੂੰ ਹੋਇਆ, ਕਿਉਂਕਿ ਜਿਹੜੇ ਜੋ ਉਹ ਆਪਣੇ ਤਜਰਬਾ, ਕਿਉਂਕਿ ਦੋ ਵਾਰੀ ਮੁੱਖ ਮੰਤਰੀ, ਰਾਜ ਸਭਾ ਮੈਂਬਰ, ਉੱਥੇ ਦੇ ਮਤਲਬ ਕਿ ਡਾਊਨ ਥੱਲਿਓਂ ਲੈ ਕੇ ਉੱਪਰ ਤੱਕ ਸਾਰੀਆਂ ਉਹਨਾਂ ਨੇ ਦੁੱਖ ਸੁੱਖ ਵੇਖੇ ਸੀ। ਪੰਜਾਬ ਨੂੰ ਬੀਜੇਪੀ ਨੂੰ ਤਕੜਾ ਕਰਨ 'ਚ ਉਹਨਾਂ ਦਾ ਬੜਾ ਵੱਡਾ ਹੱਥ ਸੀ, ਬਹੁਤ ਵੱਡਾ ਰੋਲ ਸੀ। ਜਿਹੜਾ ਹੁਣ ਨਵਾਂ ਸੰਗਠਨ ਬਣਨ ਜਾ ਰਿਹਾ ਸੀ, ਉਹ ਵੀ ਉਹ ਪੂਰਾ ਛਾਨਬੀਨ ਕਰਕੇ, ਛਾਨਣੀ ਮਾਰ ਕੇ ਹਰ ਇੱਕ ਨੂੰ ਬਣਦਾ ਮਾਣ ਸਤਿਕਾਰ ਦੇਣ 'ਚ ਤੇ ਪਾਰਟੀ ਨੂੰ ਉੱਪਰ ਚੁੱਕਣ 'ਚ ਬਹੁਤ ਵੱਡਾ ਉਹਨਾਂ ਦਾ ਦੇਣ ਸੀ।